ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲਕਿਆਂ ਤੇ। ਦੋਸਤੋ, ਅੱਜ ਆਪਾਂ ਪਹੁੰਚੇ ਆ ਖੰਨੇ। ਖੰਨੇ 2024 28 ਤਰੀਕ ਦੀ ਮੰਡੀ ਆ ਤੇ ਕਾਫੀ ਮੰਡੀ ਭਰੀ ਆ, ਮੱਝਾਂ ਕਾਫੀ ਜ਼ਿਆਦੀਆਂ, ਗਾਵਾਂ ਵੀ ਆ। ਤੇ ਅੱਜ ਆਪਾਂ ਜਾਣਦੇ ਆ ਵੀ ਕੀ ਰੇਟ ਆ। ਤੇ ਇੱਕ ਦੋਸਤੋ ਰਿਕੁਐਸਟ ਆ ਤੁਹਾਡੇ ਅਗਾੜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਆ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਨਾ ਸ਼ੇਅਰ ਕਰ ਦਿਆ ਕਰੋ, ਜਿਹੜੇ ਵੀਰ ਭਰਾ ਨੇ ਕੋਈ ਡੰਗਰ ਲੈਣਾ ਹੋਵੇ ਉਹਨਾਂ ਤੱਕ ਵੀਡੀਓ ਪਹੁੰਚ ਜਾਇਆ ਕਰੇ। ਧੰਨਵਾਦ, ਮਿਲਦੇ ਹਾਂ ਵੀਡੀਓ ਦੇ ਵਿੱਚ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਲਓ ਦੋਸਤੋ, ਮੋਹਰਾ ਨਸਲ ਦੇ ਵੀਰ ਕੋਲ ਝੋਟੀ ਆ, ਬਹੁਤ ਸ਼ਾਨਦਾਰ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸੋਹਣੀ। ਲੈ ਜੀ। ਤੇ ਫੇਸ ਕੁਆਲਿਟੀ, ਬਰੀਕ ਸਿੰਗ ਆ, ਐਨੂੰ ਕਰਿਓ, ਪਤਲੀ ਬੂਥੀ ਦੀ ਝੋਟੀ ਤੇ ਪਤਲਾ ਸਿੰਗ ਆ, ਕੱਦ ਕਾਠ ਲੰਥ ਕਾਫੀ ਜ਼ਿਆਦੀ। ਬਾਕੀ ਵੀਰ ਤੋਂ ਆਪਾਂ ਜਾਣਕਾਰੀ ਲੈਨੇ ਆ, ਕਿੰਨਵਾਂ ਸੂਆ, ਕੀ ਰਿਕਾਰਡ, ਕਿੱਥੋਂ ਦੀ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਹਾਂ, ਹੋਰ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਜੀ ਇਹ?
ਦੂਜੇ ਸੂਏ ਜੀ, ਦੂਜੇ।
ਕਿੱਥੋਂ ਦੀ ਝੋਟੀ ਆ?
ਸਰਸਾ ਹਰਿਆਣਾ ਪਿਓਰ ਹਰਿਆਣਾ ਸਰਸਾ।
ਸਰਸਾ ਹਰਿਆਣਾ ਪਿਓਰ ਜੀ। ਤੇ ਕਿੰਨਾ ਦੁੱਧ ਆ ਜੀ?
अब इस टाइम 15 किलो तैयार है जी मौके पे।
ਕਿੰਨੇ ਦਿਨਾਂ ਦੀ ਸੂਈ ਨੂੰ?
आज होगी हफ्ते की, दूध 20 किलो दे देगी ठंडा।
ਅੱਛਾ, ਜੇ 15 ਹਫ਼ਤੇ ਦੀ ਸੂਈ ਆ ਤੇ 15 ਲੀਟਰ ਦੁੱਧ ਤਿਆਰ ਆ।
हाँ, तैयार है मौके पे।
ਠੀਕ ਹੈ, ਕੋਈ ਨਹੀਂ, ਲੈ ਜਾਓ ਉੱਥੇ।
ਆਹ ਝੋਟੀ ਦੇਖ ਦੂਜੀ।
ਤੇ ਕੀ ਡਿਮਾਂਡ ਕਰਦੇ ਬਾਈ ਇਹਦੀ?
1.60।
160, ਦੇਣ ਲੈਣ?
1.45 की दे देंगे।
ਠੀਕ ਹੈ, ਤੇ ਪਿਓਰ ਯਾਨੀ ਕਿ ਉਧਰ ਦੀ ਝੋਟੀ ਆ ਇਹ ਹਰਿਆਣਾ।
ये हाँ प्योर, एक और है साथ पहलन।
ਚਲ ਉਹਦੀ ਬਣਾ ਲੈ ਤੇ ਨੰਬਰ ਦੱਸਿਓ।
ਨੰਬਰ ਬਾਬਾ, ਨੰਬਰ ਦੱਸੀ ਨਾ ਬਾਬਾ, ਭਾਈ ਨੰਬਰ ਦੱਸੀ ਮੇਰਾ।
ਚੱਲ ਖੋਲ ਲਓ ਇਹ ਵੀ।
ये भी देख।
ਵੀਰ ਉਹਨਾਂ ਕੋਲ ਇੱਕ ਹੋਰ ਮੋਹਰਾ ਨਸਲ ਦੀ ਪਿਓਰ, ਫੇਸ ਕੁਆਲਿਟੀ ਚੈੱਕ ਕਰੋ ਤੇ ਸਿੰਗ ਚੈੱਕ ਕਰੋ।
दो दांत।
ਤੇ ਦੋ ਦੰਦ ਝੋਟੀ ਆ ਤੇ ਕੱਦ ਕਾਠ ਕਾਫੀ ਸੋਹਣਾ।
2 लाख।
2 ਲੱਖ ਦੇਣੀ ਕਿੰਨੇ ਦੀ ਆ?
ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਚੰਗਾ ਪਿੱਠ ਪੁੜਾ, ਚੰਗਾ ਕੱਦ, ਫੇਸ ਕੁਆਲਿਟੀ ਤੇ ਸਿੰਗ ਵੇਖੋ, ਰਿੰਗ ਸਿੰਗ ਬਿਲਕੁਲ ਜ਼ਿਆਦਾ।
पहले नौ के 17 18 किलो देगी।
ਤੇ ਦੋ ਦੰਦ ਝੋਟੀ ਆ, ਦੋ ਦੰਦ।
हाँ, दो दांत चौके आज होगी 15 दिनों की सुई।
ਕਿੰਨੇ ਦਿਨ ਹੋ ਗਏ ਵਿਆਹੀ ਨੂੰ? 15 ਦਿਨਾਂ ਦੀ।
हाँ जी।
ਕਿੰਨਾ ਦੁੱਧ ਤਿਆਰ ਆ?
अब इस टाइम मौके के बच्चा ने छड़ के 7 किलो टाइम का।
7 ਕਿਲੋ, 14 ਲੀਟਰ ਜਾਣੀ ਕਿ ਅਜੇ ਵਧੂਗੀ, ਦੋ ਦੰਦ ਆ।
हाँ, दूध दे देगी, 17 किलो दे देगी।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਇਹਦੀ?
1.80।
ਦੇਣ ਲੈਣ?
1.65 की दे देंगे।
ਠੀਕ, ਤੇ ਨੰਬਰ ਦੱਸਿਓ ਨਾਲ ਦੇ ਨੂੰ ਕਹਿਣਾ।
ਆਹੀ ਨੰਬਰ ਦੱਸੀ, ਮੋਬਾਈਲ ਨੰਬਰ।
ਇਹਦਾ ਨੰਬਰ ਸਖਾਲਾ ਹੀ ਨਿਕਲਣਾ।
ਬਲੌਗਰ ਦਾ ਨਾਮ ਕੀ ਹੈ ਵੀਰ ਜੀ?
ਭੁੱਲਰ ਡੇਅਰੀ ਫਾਰਮ ਕਾਲ।
ਇੱਕ ਸਕਿੰਟ ਰੁਕ।
ਕੋਈ ਨਹੀਂ, ਕੋਈ ਨਹੀਂ ਦੋਸਤੋ, ਓਨਾ ਚਿਰ ਤੁਹਾਨੂੰ ਹੋਰ ਚੈੱਕ ਕਰਾ ਦਿੰਦੇ। ਹੋਰ ਖੋਲ ਲਓ ਨਜ਼ਰ ਨਹੀਂ ਤੇ।
ਨੰਬਰ ਬੋਲੋ ਦੁਬਾਰਾ ਤੁਹਾਡਾ।
ਹਾਂ, ਇੱਕ ਮਿੰਟ, ਇੱਕ ਮਿੰਟ।
ਹਰਿਆਣਾ ਬੋਲਦੀ।
ਬੋਲ ਦੇ ਨੰਬਰ 448 ਵਾਲਾ।
ਖੜਤਾ ਜਾ, ਹੁਣ ਕੱਢ ਕੇ ਹੀ ਬੋਲੂ।
ਮੱਝ ਖੋਲ ਲਾ ਨਜ਼ਰ, ਵੀਡੀਓ ਨਹੀਂ
ਮੈਂ ਖੋਲ।
ਤੂੰ ਕੱਢ ਲਾ ਨਜ਼ਰ।
ਨੰਬਰ ਤਾਂ ਮੈਂ ਦੇ ਦੇਣਾ।
ਇੱਕ ਹੋਰ ਵੀਰ ਹੋਣਾ ਕੋਲ ਮੋਹਰਾ ਨਸਲ ਦੀ ਝੋਟੀ ਹੈ, ਚੰਗਾ ਕੱਦ ਕਾਠ ਤੇ ਬਲੈਕ ਕਲਰ ਦੀ।
48। 2.5 ਲੱਖ।
ਬਹੁਤ ਸ਼ਾਨਦਾਰ ਝੋਟੀ ਆ, ਚੰਗਾ ਪਿੱਠ ਪੂੜਾ, ਚੌਰਸ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਚੰਗਾ ਪਿੱਠ ਪੂੜਾ ਜੀ, ਰਿੰਗ ਸਿੰਗ ਆ, ਬਿਲਕੁਲ ਉੱਥੇ ਹੀ ਮੋੜੇ ਹੋਏ। ਤੇ ਪਿੱਠ ਪੂੜੇ ਦੀ ਦੋਸਤੋ ਵੀ ਕਾਫੀ ਚੰਗੀ ਸੋਹਣੀ ਆ, ਜਾਇਦੀ ਆ ਪੂਰੀ। ਫੇਸ ਕੁਆਲਿਟੀ ਪਤਲਾ ਫੇਸ ਕੁਆਲਿਟੀ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ ਵੀ ਕਿੰਨਵਾਂ ਸੂਆ ਹੈ, ਕੀ ਦੁੱਧ ਰਿਕਾਰਡ। ਅਡਰ ਕੁਆਲਿਟੀ ਦੋਸਤੋ ਬਹੁਤ ਸ਼ਾਨਦਾਰ ਅਡਰ ਕੁਆਲਿਟੀ ਦੇਖ ਸਕਦੇ ਤੁਸੀਂ।
ਲਿਖੋ ਜੀ, ਨੰਬਰ ਲਿਖ ਲਓ।
ਥਣ ਵੇਖਿਓ ਬਹਿਣੀ ਵਾਲੇ ਪਾਸੇ।
ਹੈਲੋ।
ਤੇ ਬਾਈ ਕੀ ਰੇਟ ਹੈ ਇਹਦਾ?
हाँ, यही तुम्हारा रखा फोन।
ਕੀ ਰੇਟ ਆ?
ਨੰਬਰ ਦੇਣਾ।
इसका 2.25 लाख रुपए जी।
ਦੁੱਧ ਕਿੰਨਾ ਜੀ?
दूध है इस टाइम 12-13 किलो बोले है, आज 4 दिन।
4 ਦਿਨਾਂ ਦੇ ਥੱਲੇ ਬੋਲਾ।
ਦੁੱਧ
2.25 ਆ ਤੇ ਕਿੰਨੇ ਦੀ ਮੰਨ ਲਓ ਵਾਪਸ ਛੱਡਣੀ?
दो की दे देंगे।
ਦੋ ਦੀ। ਨੰਬਰ ਦੱਸੀ ਫਿਰ ਮਾੜਾ ਜਿਹਾ।
80596, 80596।
ਹਾਂਜੀ।
61448।
ਫੇਰ ਦੱਸ ਦਿਓ ਜੀ।
80596।
ਹਾਂਜੀ।
61448।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਪਹਿਲਾਂ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਕਿੰਨੀ ਸੋਹਣੀ ਫੇਸ ਕੁਆਲਿਟੀ ਤੇ ਕਿੰਨਾ ਸੋਹਣਾ ਸਿੰਗ ਆ। ਝੋਟੀ ਕਿਸੇ ਗੱਲੋਂ ਘੁੱਸੀ ਨਹੀਂ, ਬਹੁਤ ਸ਼ਾਨਦਾਰ ਝੋਟੀ। ਅਡਰ ਕੁਆਲਿਟੀ ਦੋਸਤੋ ਚੈੱਕ, ਸਾਈਡ ਨਾ ਤੋਰੀ, ਡੱਕ ਲਾ, ਡੱਕ ਲਾ, ਚੱਲ। ਅਡਰ ਕੁਆਲਿਟੀ ਚੈੱਕ ਕਰੋ ਦੋਸਤੋ, ਲੈ ਆ ਮੋੜ। ਬਹੁਤ ਸ਼ਾਨਦਾਰ ਝੋਟੀ ਆ, ਬਹੁਤ ਹੀ ਖੂਬਸੂਰਤ ਆ। ਅਜੇ ਮੂੰਹ ਆਪਾਂ ਪੁੱਛਦੇ ਆਂ ਵੀ ਅਜੇ ਤਾਂ ਮੇਰੇ ਹਾਂ ਜਵਾਨ ਹੋਣਾ ਨਾ, ਬਾਕੀ ਬਹੁਤ ਸੋਹਣੀ ਝੋਟੀ, ਕਿਸੇ ਗੱਲੋਂ ਸ਼ੱਕ ਨਹੀਂ। ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ।
ਕਿੰਨਵਾਂ ਸੂਆ ਜੀ?
ਸੂਆ ਪਹਿਲਾ ਹੀ ਇਹਦਾ।
ਤੇ ਮੂੰਹ ਕਿਵੇਂ ਆ?
ਮੂੰਹ ਦੁੱਗੀ ਹੈ ਜੀ।
ਦੁੱਗੀ ਆ, ਇਹ ਤਾਂ ਜਵਾਨ ਹੋਣਾ ਫਿਰ।
ਹਾਂ, ਜਵਾਨ ਹੋਣਾ ਇਹ ਤਾਂ ਬਸ।
ਇਹ ਕੱਦ ਕਰ ਜੂ ਹੋਰ?
ਕੱਦ ਹੋਰ ਕਰੂ ਜੀ ਮੌਜ ਨਾਲ।
ਹੂੰ, ਚੰਗੀ ਬਣ ਜੂਗੀ। ਤੇ ਕਿੰਨਾ ਦੁੱਧ ਤਿਆਰ ਆ?
ਹਾਂ ਜੀ। ਦੁੱਧ ਹੁਣ ਹੈਗਾ ਜੀ 10 ਕਿਲੋ ਜਮਾ ਚੋਣ ਵਾਲਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ 12-13 ਦਿਨ, 12-13 ਦਿਨ।
12, 10 ਕਿਲੋ ਦੁੱਧ ਹੈਗਾ।
ਹਾਂ, ਜਮਾ 10 ਕਿਲੋ ਹੈਗਾ, ਉਹਦਾ ਹੋਰ ਵੀ ਵਧੂਗੀ।
ਠੀਕ ਆ ਵੀ ਅਜੇ ਤਾਂ ਇੱਕ ਤਾਂ ਮੌਸਮ ਵਧੀਆ ਆ ਜਾਊਗਾ, ਇੱਕ ਨਾਲੇ ਕੂਲੀ ਹੈ ਜੀ।
ਮੈਡਮ। ਹਾਂ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ ਜੀ ਉਰੇ ਮੰਡੀ ਦੇ 95 ਕਰਦੇ ਆ।
ਦੇਣ ਲੈਣ?
ਦੇਣ ਲੈਣ 90 ਦੀ ਦੇ ਦਾਂਗੇ।
ਨੰਬਰ ਦਾ?
ਨੰਬਰ 8846748382।
ਠੀਕ ਹੈ।
ਲਓ, ਇੱਕ ਹੋਰ ਭਲੂਣ ਝੋਟੀ ਵੀਰ ਕੋਲ ਆ ਮੋਹਰਾ ਨਸਲ ਦੇ ਵਿੱਚ। ਫੇਸ ਕੁਆਲਿਟੀ ਖਿਲਾਫ ਆਪਾਂ ਵਿਖਾ ਲਏ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਛਿਪਰਾ ਸਿੰਗ ਤੇ ਚੰਗਾ ਕੱਦ ਕਾਠ। ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਆ ਵੀ ਸ਼ਾਨਦਾਰ ਦੇਖ ਸਕਦੇ ਹੋ। ਝੋਟੀ ਬਹੁਤ ਸੋਹਣੀ ਆ ਤੇ ਇਹ ਵੀ ਹਜੇ ਮੰਨ ਲਾ ਵੀ ਦੋ ਦੰਦ ਹੀ ਕਹਿੰਦੇ ਵੀਰ। ਬਾਕੀ ਵੀਰ ਉਹਨਾਂ ਨਾਲ ਕਰਦੇ ਆ ਗੱਲ ਵੀ ਕਿੱਦਾਂ ਕੀ ਆ। ਲਾਇਆ ਬਾਈ, ਬਹੁਤ ਸੋਹਣੀ ਝੋਟੀ ਤੇ ਪਤਲੀ ਬੂਥੀ ਤੇ ਜੈਡ ਬਲੈਕ ਝੋਟੀ ਆ, ਬਿਲਕੁਲ ਜੈਡ ਬਲੈਕ, ਜਿਹਨੂੰ ਆਪਾਂ ਜੈਡ ਬਲੈਕ ਕਹਿੰਦੇ। ਅਡਰ ਕੁਆਲਿਟੀ ਤੁਸੀਂ ਫੇਰ ਜੱਜ ਕਰ ਸਕਦੇ ਹੋ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ।
ਗਾੜੀ ਗੂੜੀ ਬਹੁਤ ਆ ਝੋਟੀ ਦੀ।
ਤੇ ਬਾਈ ਇਹ ਕਿੱਦਾਂ ਮੂੰਹੋਂ?
ਇਹ ਮੂੰਹੋਂ ਚੌਗੀ ਹੈ ਬਾਈ।
ਚੌਗੀ ਆ।
ਹਾਂ, ਸੂਈ ਨੂੰ ਇਹਨੂੰ ਹਫਤਾ ਹੋ ਗਿਆ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਹਫਤਾ ਹੋ ਗਿਆ, ਯਾਨੀ ਕਿ ਦੁੱਧ ਤੇ ਆਈ। ਕਿੰਨਾ ਦੁੱਧ ਦਾ?
ਦੁੱਧ ਹੈਗਾ ਯਾਰ ਇਹਦੇ ਲਈ ਜਮਾ 12 ਕਿਲੋ ਐਨ ਜਮਾ ਨੈਟ।
ਐ ਮਿਣਵਾ ਠੰਡਾ ਕਿੱਦਾਂ। ਕੀ ਕੀਮਤ ਆ?
ਇਹਦੀ ਕੀਮਤ ਲੱਖ ਹੈ ਜੀ।
ਦੇਣ ਲੈਣ
ਦੇ ਲੈਣ ਇਹ 95 ਦੀ।
95। ਨੰਬਰ ਦੱਸ
ਨੰਬਰ 8847648382।
ਦਿਓ। ਠੀਕ। ਲਓ ਜੀ, ਲੋਹਾ ਮੋਹਰਾ, ਮੋਹਰਾ ਤੇ ਲੋਹਾ ਦੇ ਵਿੱਚ ਸਾਡੇ ਵਾਲੇ ਪਾਸੇ ਨੂੰ ਆਂਦੇ ਆ। ਗੱਬਣ ਝੋਟੀ ਆ ਪਰ ਬਹੁਤ ਸ਼ਾਨਦਾਰ, ਚੰਗੀ ਪਿੱਠ ਪੁੜੇ ਦੀ। ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਸਿੰਗ ਥੋੜਾ ਜਿਹਾ ਖੁੱਲਾ ਹੈ ਤੇ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ, ਜੈਡ ਬਲੈਕ ਆ ਬਿਲਕੁਲ। ਤੇ ਕਈ ਇਹਨੂੰ ਲੋਹਾ ਵੀ ਕਹਿ ਦਿੰਦੇ ਕਿ ਉਹ ਬੂਰਾ ਬੂਰਾ ਰੰਗ ਮਾਰਦੀ ਆ। ਤੇ ਅਡਰ ਕੁਆਲਿਟੀ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ। ਤੇ ਬਾਕੀ ਬਾਈ ਉਹਨਾਂ ਨਾਲ ਕਰਦੇ ਆ ਗੱਲ। ਬਾਈ ਕਿੰਨਵਾਂ ਸੂਆ ਹੈ ਗੱਬਣ?
ਇਹ ਸੂਆ ਦੂਜਾ ਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਆ?
ਪਹਿਲੇ ਸੂਏ ਦਿੱਤਾ ਜੀ ਇਹਨੇ 11 ਕਿਲੋ।
11 ਕਿਲੋ। ਐਰਕਾ 13 ਕੁ ਲਾਗੇ ਜਾਊ ਫਿਰ।
ਹਾਂ, ਜਾਊਗੀ।
ਠੀਕ। ਕਿੰਨੇ ਦਿਨ ਬਾਕੀ ਹੈ ਜੀ?
ਇਹਦਾ 95 ਜੀ।
ਕਿੰਨੇ ਦਿਨ ਬਾਕੀ ਆ?
ਇਹ ਦਿਨ ਲਈ ਜੀ ਹਫਤਾ, ਹਫਤੇ ਤੋਂ ਬਾਅਦ ਬਾਅਦ ਲਈ ਜੀ।
ਹਫਤਾ। ਠੀਕ। ਤੇ ਕੀ ਡਿਮਾਂਡ ਜੋ?
ਡਿਮਾਂਡ ਇਹਦੀ ਕੀ ਡਿਮਾਂਡ ਪਤਾ? ਇਹਦਾ ਵੀ 95 ਜੀ।
95। ਚੱਲ ਨੰਬਰ ਦੱਸ, ਨੰਬਰ ਦੱਸ ਦੇ ਮਾੜਾ।
ਨੰਬਰ 8847648382।
ਠੀਕ ਹੈ, ਚਲੋ ਵਿਖਾ ਦੇ ਗੱਡੀ। ਲਓ ਦੋਸਤੋ, ਬਾਈ ਉਹਨਾਂ ਨਾਲ ਸੰਪਰਕ ਕਰ ਲਿਓ ਜਿਹੜਾ ਵੀ ਤਿੰਨਾਂ ਡੰਗਰ ਪਸੰਦ ਆਊ। ਲਓ ਵੀਰ, ਮੋਹਰਾ ਨਸਲ ਦੇ ਵਿੱਚ ਝੋਟੀ ਕਰੋ ਚੈੱਕ, ਅਡਰ ਕੁਆਲਿਟੀ ਤੇ ਫੇਸ ਕੁਆਲਿਟੀ। ਪਹਿਲਾਂ ਤੁਹਾਨੂੰ ਫੇਸ ਕੁਆਲਿਟੀ ਦਿਖਾਉਣੇ ਆ, ਦੇਖ ਸਕਦੇ ਹੋ ਤੁਸੀਂ। ਤੇ ਵੀ ਸ਼ੇਪ ਦੇ ਵਿੱਚ ਬਿਲਕੁਲ ਝੋਟੀ ਨਿੱਕੀ ਵੱਖੀ ਦੀ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ। ਲਾਇਓ। ਤੇ ਬਹੁਤ ਸੋਹਣੀ ਝੋਟੀ ਆ ਵੀ ਸ਼ੇਪ ਦੇ ਵਿੱਚ ਤੇ ਨਿੱਕੀ ਵੱਖੀ ਦੇ ਵਿੱਚ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਆ, ਕਿੰਨਾ ਦੁੱਧ ਆ ਤੇ ਕੀ ਰਿਕਾਰਡ ਇਹਦਾ। ਝੋਟੀ ਕਿਸੇ ਗੱਲੋਂ ਨਹੀਂ ਘੁੱਸੀ, ਬਹੁਤ ਸੋਹਣੀ। ਤੇ ਥਣ ਵੀ ਦੋਸਤੋ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਨੇ ਆ।
ਥਣ ਚੈੱਕ ਕਰ ਸਕਦੇ ਤੁਸੀਂ ਸਪੇਸ ਤੇ ਠੰਡੀ ਸੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਹਾਂ ਠੀਕ ਬਾਈ।
ਕਿੰਨਵਾਂ ਸੂਆ ਵੀਰ ਜੀ?
ਇਹ ਦੂਜਾ ਸੂਆ ਭਰਾ।
ਕਿੰਨੇ ਦਿਨ ਹੋ ਗਏ?
ਇਹ ਪਰਸੋਂ ਸੂਈ ਹੈ ਜੀ, ਬੋਲੇ ਚ ਆ, ਬੋਲੇ ਚ ਹਾਂ, ਬੋਲਾ 10 ਲੀਟਰ ਦੇ ਦੁੱਧ ਦੇ ਜੂ 14-15 ਕਿਲੋ।
ਪਰਸੋਂ। ਬੋਲੇ ਚ ਹੀ ਆ ਜੀ। ਕਿੰਨਾ ਬੋਲਾ? ਕਿੰਨਾ ਕੱਢੂ ਦੁੱਧ ਇਹ? 14-15। ਕੀ ਡਿਮਾਂਡ ਕਰਦੇ ਹੋ?
ਹਾਂਜੀ ਹਾਂ। ਇਹਦਾ 1,10,000 ਕਰ ਦਾਂਗੇ ਮਾਨਤਾਨ ਮੌਕੇ ਤੇ ਮਾਨਤਾਨ।
ਦੇਣ ਲੈਣ ਵਾਲਾ ਜਿਹੜਾ। ਅੱਛਾ, ਨੰਬਰ ਦੱਸ ਦਿਓ।
ਨੰਬਰ 8258517686।
ਠੀਕ ਹੈ ਜੀ। ਲਓ ਵੀਰ ਉਹਨਾਂ ਕੋ ਗਾਂ, ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਪੰਡਾ ਪਾ ਕੇ ਖਲੋਤੀ ਕਰਮ ਵਾਲੀ ਤੇ ਨਿੱਕਾ ਸਿੰਗ ਆ ਬਿਲਕੁਲ, ਤੇ ਰਾਜੀ ਮੱਝਾਂ ਵਰਗੀ ਆ, ਛੋਟਾ ਸਿੰਗ ਤੇ ਬਹੁਤ ਸੋਹਣੀ ਬੇਲ ਤੇ ਚੰਗਾ ਕੱਦ ਕਾਠ। ਤੇ ਜੇ ਡਾਕੀ ਬਾਈ, ਡੱਕੀ ਅਕਰਾ, ਡਾਕਲੀ ਡਾਕਲੀ ਡਾਕਲੀ, ਨਹੀਂ ਨਹੀਂ ਡਾਕਲੀ। ਅਡਰ ਕੁਆਲਿਟੀ ਚੈੱਕ ਕਰੋ ਦੋਸਤੋ, ਤੇ ਬਹਿਣੀ ਵਾਲੇ ਪਾਸਿਓਂ ਥਣ ਵੇਖੋ, ਬਿਲਕੁਲ ਜਿੱਦਾਂ ਮੱਝ ਹੁੰਦੀ ਆ, ਇਹ ਮੱਝ ਵਰਗੀ ਪੂਰੀ ਗਾਂ, ਨਿੱਕਾ ਨਿੱਕਾ ਸਿੰਗ ਆ ਤੇ ਠੰਡੀ ਧੀਰੀ ਆ। ਤੇ ਥਣ ਦੀ ਕੁਆਲਿਟੀ ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਵਜਨ ਵੱਟੇ ਵਾਲੀ ਗਾਂ, ਇਹ ਨਹੀਂ ਵੀ ਲਿੱਸੀ ਆ ਜਾਂ ਕਿੱਦਾਂ ਹੈ, ਬਹੁਤ ਖੂਬਸੂਰਤ ਗਾਂ ਹੈ। ਬਾਕੀ ਬਾਈ ਤੋਂ ਇਹਦੀ ਵੀ ਜਾਣਕਾਰੀ ਲਈ ਨੇ। ਤੇ ਮਗਰਲੇ ਪਾਸਿਓਂ ਥਣਾਂ ਦੀ ਸਪੇਸ ਵੇਖ ਲਓ ਤੁਸੀਂ ਕਿੰਨੀ ਸੋਹਣੀ ਆ, ਤੇ ਠੰਡੀ ਧੀਰੀ ਵੇਖੋ ਜੀ, ਕੋਈ ਚੱਕਰ ਨਹੀਂਗਾ। ਤੇ ਬਾਕੀ ਮੈਂ ਇੰਨੀਆਂ ਗਾਵਾਂ ਵੇਖੀਆਂ, ਇੰਨੀ ਰਾਜੀ ਗਾਂ ਨਹੀਂ ਵੇਖੀ। ਮਹਾਰਾਜ ਚਲੋ ਜਿਹਨੂੰ ਖੜੇ ਸਵੰਡਰ ਨਹੀਂ ਉਹ ਵੀਰ ਨੂੰ ਵੀ। ਤੇ ਕੀ ਰਿਕਾਰਡ ਆ ਬਾਈ ਜੀ ਇਹਦਾ, ਕਿੰਨਵਾਂ ਸੂਆ ਹੈ?
ਬਾਈ ਇਹ ਦੂਜਾ ਸੂਆ ਹੈਗਾ।
ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਪਹਿਲੇ ਸੂਏ ਦਾ 22 ਪਲੱਸ ਦੁੱਧ ਹੋਇਆ, ਹੁਣ 24 ਲੀਟਰ ਬੋਲਾ ਇਸ ਥੱਲੇ।
ਤੇ ਐਰਕਾ ਤੁਹਾਡੇ ਸਾਹ ਕਿੰਨੇ ਦਿਨਾਂ ਦੀ ਸੂਈ ਆ?
ਛੇਵਾਂ ਦਿਨ ਸੂਈ ਨੂੰ, ਛੇਵਾਂ ਦਿਨ ਸੂਈ ਨੂੰ ਦੁੱਧ 30 ਪਲੱਸ ਦੇਊਗੀ।
ਛੇਵਾਂ ਦਿਨ ਸੂਈ, 30 ਪਲੱਸ। ਕੀ ਡਿਮਾਂਡ ਕਰਦੇ ਜੀ?
ਹਾਂਜੀ, 1,10,000।
ਦੇਣ ਲੈਣ
ਦੇ ਲੈਣ ਲੱਖ ਦੀ ਗਾਂ ਦੇ ਦਾਂਗੇ।
ਲੱਖ। ਨੰਬਰ ਦੱਸ ਦਿਓ।
8258517686।
ਠੀਕ ਹੈ। ਮੋਹਰਾ ਨਸਲ ਦੇ ਵਿੱਚ ਝੋਟੀ ਆ ਦੋਸਤੋ, ਤੇ ਪਿੱਛੇ ਹੋ ਗਏ ਕਾਫੀ ਤਗੜਾ ਪਿੱਠ ਪੁੜਾ ਹੈ ਤੇ ਗੱਭਣ ਆ ਵੀਰਾਂ ਦਾ। ਤੇ ਪਿੱਠ ਪੁੜੇ ਦੀ ਤੇ ਹਾਈਟ ਦੀ ਗੱਲ ਗਿਣ ਲਓ, ਬਹੁਤ ਸੋਹਣੀ ਹਾਈਟ ਆ, ਚੰਗਾ ਸੋਹਣਾ ਪਿੱਠ ਪੁੜਾ ਲਾਇਆ ਬਾਈ, ਤੇ ਚੰਗੀ ਰਾਜੀ ਪਿੱਠ ਪੁੜੇ ਦੀ। ਫੇਸ ਕੁਆਲਿਟੀ ਵੀ ਦੋਸਤੋ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਜੈਡ ਬਲੈਕ ਆ, ਪਤਲਾ ਸਿੰਗ ਤੇ ਨਿੱਕੀ ਵੱਖੀ ਦੀ ਮੱਝ ਆ। ਥਣ ਵੇਖ ਸਕਦੇ ਉਲਟ ਬਹਿਣੀ ਵਾਲੇ ਪਾਸੋਂ ਦੋਸਤੋ, ਕਾਫੀ ਸੋਹਣਾ ਥਣ ਲੱਗਾ। ਲੈ ਜਾਓ ਬਾਈ। ਤੇ ਕਾਫੀ ਖੂਬਸੂਰਤ ਮੱਝ ਆ, ਦੇਖ ਸਕਦੇ ਹੋ ਤੁਸੀਂ, ਕਿਸੇ ਗੱਲੋਂ ਕੁੱਸੀ ਨਹੀਂ ਗੀ। ਅਜੇ ਬਾਈ ਤੋਂ ਪੁੱਛਦੇ ਆ ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਵਾਂ ਸੂਆ ਹੈ। ਅਜੇ ਜਿਸ ਹਿਸਾਬ ਨਾਲ ਢਿੱਲਾ ਮੈਨੂੰ ਤਾਂ ਬਹੁਤ ਦਿਨਾਂ ਦੀ ਲੱਗਦੀ। ਤੇ ਬਾਈ ਕਿੰਨਵੇਂ ਸੂਏ ਸੂਣਾ ਇਹਨੇ ਤੇ ਕਿੰਨੇ ਦਿਨਾਂ ਦੀ ਕੱਚੀ ਆ?
ਇਹਨੇ ਜੀ ਤੀਜੇ ਸੂਏ ਸੂਣਾ, ਹਾਂ ਇੱਕ ਹਫ਼ਤਾ ਲੈ ਜੂ ਇਹ।
ਤੀਜੇ ਸੂਏ, ਇੱਕ ਹਫ਼ਤਾ ਫਿਰ ਜਾਣੀ ਕਿ ਪ੍ਰੋਪਰ ਢਿੱਲਾ ਢੁੱਲਾ ਕਰ ਦੂ।
ਹਾਂ ਢਿੱਲਾ ਕੱਢ ਦੂ।
ਦੂਜੇ ਸੂਏ ਦਾ ਕੀ ਰਿਕਾਰਡ ਇਹਦਾ?
ਦੂਜੇ ਸੂਏ 15 ਲੀਟਰ, 14-15 ਲੀਟਰ ਦੁੱਧ ਦਿੱਤਾ ਹੋਇਆ।
ਤੇ ਐਰਕਾ ਕੀ ਤੁਹਾਡੇ ਹਿਸਾਬ ਨਾਲ ਉਮੀਦ ਆ, ਕਿਉਂਕਿ ਰਾਜੀ ਰੂਜੀ ਚੰਗੀ ਆ।
ਐ ਬਾਕੀ ਸੇਵਾ ਦੇ ਰਾਜੀ ਚੰਗੀ, ਜਿੰਨਾ ਮਰਜ਼ੀ ਦੁੱਧ ਲਓ ਤਾਂ ਸੇਵਾ ਦੇ ਅਗਲੇ ਦਾ।
ਹਾਂ, ਇਹ ਤਾਂ ਡਿਪੈਂਡ ਕਰਦਾ ਜਾ ਕੇ ਪੱਠੇ ਉਹਨਾਂ ਮੇਰੇ ਵਰਗਾ ਤਾਂ ਫਿਰ ਇਹ ਤਾਂ ਗੱਲ ਹੈਗੀ।
ਪਾਉਣ ਤੇ ਫੇਰ ਤਾਂ ਇਹ ਪਿਛਲੇ 15 ਨੂੰ ਛੱਡ ਕੇ 8 ਤੇ ਵੀ ਰਹਿ ਸਕਦੀ ਹੈ।
ਠੀਕ ਹੈ। ਕੀ ਡਿਮਾਂਡ ਕਰਦੇ ਇਹਦੀ?
ਜਾਂ ਇਹਦਾ 1,60,000।
ਠੀਕ ਹੈ। ਦੇਣ ਲੈਣ
ਦੇਣ ਲੈਣ ਕਰਦੇ ਇਮਾਨਦਾਰ ਮੌਕੇ ਤੇ ਵੀ।
ਚਲੋ ਨੰਬਰ ਦੱਸ ਦਿਓ।
8258517686।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਰਿੰਗ ਸਿੰਗ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਲੈ ਜਾ। ਤੇ ਬਹੁਤ ਸੋਹਣੀ ਤੇ ਚੰਗੀ ਰਾਜੀ ਝੋਟੀ ਆ, ਦੇਖ ਸਕਦੇ। ਇਹ ਵੀ ਟੁੱਕੀ ਹੋਈ ਝੋਟੀ, ਡੱਕ ਲਈ ਵੀਰ। ਤੇ ਮੰਜਾ ਡਹਿੰਦਾ ਝੋਟੀ ਦੇ ਉੱਤੇ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਤੇ ਅਡਰ ਕੁਆਲਿਟੀ ਦੇਖੋ ਦੋਸਤੋ, ਤੇ ਬਹਿਣੀ ਵਾਲੇ ਪਾਸਿਓਂ ਥਣ ਵੇਖ ਸਕਦੇ ਹੋ ਤੁਸੀਂ। ਤੇ ਚੰਗੀ ਪਿੰਡੇ ਦੀ ਚੌੜੀ ਝੋਟੀ ਆ, ਜਿਹਨੂੰ ਕਹਿੰਦੇ ਮੰਜਾ। ਤੇ ਰਿੰਗ ਸਿੰਗ ਬਿਲਕੁਲ ਖੂਬਸੂਰਤੀ ਵੱਲੋਂ ਕੋਈ ਸ਼ੱਕ ਨਹੀਂਗਾ। ਬਹੁਤ ਸੋਹਣੀ ਝੋਟੀ ਆ, ਚੈੱਕ ਕਰ ਸਕਦੇ ਹੋ। ਸ਼ੌਂਕੀਆ ਤੌਰ ਤੇ ਸਾਂਭਣ ਵਾਲੀ ਆ। ਤੇ ਬਾਕੀ ਬਾਈ ਨਾਲ ਕਰਾਂ ਗੱਲ ਵੀ ਕਿੰਨੇ ਦਿਨ ਬਾਕੀ ਆ ਰਹਿੰਦੇ, ਕਿਉਂ ਚੱਡਾ ਬਹੁਤ ਸੋਹਣਾ ਹੈ। ਤੇ ਦਿਨ ਵੀ ਮੇਰੇ ਹਿਸਾਬ ਨਾਲ ਕੋਈ 5-7 ਦਿਨ ਰਹਿੰਦੇ ਹੋਣੇ ਆ ਜਿਸ ਹਿਸਾਬ ਨਾਲ ਬਣਤਰ। ਬਹੁਤ ਸੋਹਣੀ ਝੋਟੀ ਆ। ਬਾਈ ਕਮੈਂਟ 'ਚ ਵੀ ਦੱਸ ਦਿਆ ਕਰੋ ਵੀ ਜੇ ਕਿਤੇ ਗਲਤੀ ਹੁੰਦੀ ਆ, ਤੇ ਲਾਈਕ ਸ਼ੇਅਰ ਤੇ ਫੋਲੋ ਜ਼ਰੂਰ ਕਰ ਲਿਆ ਕਰੋ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਯਾਰ। ਠੰਡ ਬੜੀ ਆ, ਵੇਖ ਲਓ ਇੰਨੀ ਦੂਰ ਆਈਦਾ। ਤੇ ਹਾਂਜੀ ਬਾਈ, ਕਿੰਨਵੇਂ ਸੂਏ ਦੀ ਇਹ ਸੂਣ ਵਾਲੀ?
ਇਹ ਦੂਜਾ ਸੂਆ ਸੂਣਾ ਵੀਰੇ।
ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਪਹਿਲੇ ਸੂਏ 12-13 ਕਿਲੋ ਦੁੱਧ ਦਾ ਜੀ।
ਐਰਕਾ 15 ਪਲੱਸ ਜਾਊ, ਕਿਉਂ ਚੰਗੀ ਝੋਟੀ ਸੋਹਣੀ ਹੈ।
ਐ 15, ਹਾਂ 15 ਪਲੱਸ ਜਾਊ।
ਤੇ ਕੀ ਡਿਮਾਂਡ ਕਰਦੇ ਹੋ?
ਇਹਦਾ 1.5 ਲੱਖ ਹੈ ਜੀ।
ਕਿੰਨੇ ਦਿਨ ਬਾਕੀ ਵੈਸੇ?
ਇਹ ਲੈ ਜੂ 6-7 ਦਿਨ ਜੀ ਹਜੇ।
ਓਨੇ ਦਿਨ ਤਾਂ ਬਣ ਜੂ, ਬਹੁਤ ਸੋਹਣੀ।
ਹਾਂ ਹਾਂ, ਬਹੁਤ ਚੋਣ ਚਾਣ ਬਹੁਤ ਚੰਗਾ ਹੈ ਕਿਵੇਂ।
ਤੇ ਥਣ ਵੀ ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ ਦੋਸਤੋ, ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਥਣ ਆ।
ਇਹਨੂੰ ਵੀ ਖੋਲੀ ਜਰਾ।
ਤੇ ਮੋਬਾਈਲ ਨੰਬਰ ਦੱਸ ਦਿਓ।
8258517686।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਦੇ ਫੇਸ ਕੁਆਲਿਟੀ ਚੈੱਕ ਕਰੋ, ਪਤਲੀ ਫੇਸ ਕੁਆਲਿਟੀ ਤੇ ਪਤਲਾ ਸਿੰਗ ਤੇ ਵੀ ਸ਼ੇਪ ਦੇ ਵਿੱਚ ਝੋਟੀ ਆ। ਅਰੜ ਦੀ ਗੱਲ, ਚੱਡੇ ਦੀ ਗੱਲ ਕਰੋ ਤਾਂ ਬਹੁਤ ਸੋਹਣਾ ਚੱਡਾ ਦੇਖ ਸਕਦੇ ਹੋ ਤੁਸੀਂ। ਲੈ ਆ ਬਾਈ। ਤੇ ਥਣ ਕੁਆਲਿਟੀ ਤੁਹਾਨੂੰ ਦੋਸਤੋ ਬਾਨੇ ਵਿਖਾਉਣੇ, ਚੰਗੀ ਸ਼ੌਂਕ ਨਾਲ ਸਾਂਭਣ ਵਾਲੀ ਝੋਟੀ ਆ।
ਦੂਜੀ ਹੈ ਜੀ।
ਤੇ ਦੋਂਦੀ ਆ ਮੂੰਹੋਂ ਬਾਈ ਕਹਿੰਦੇ ਆ। ਤੇ ਥਣ ਦੀ ਕੁਆਲਿਟੀ ਦੇਖੋ ਦੋਸਤੋ, ਬਹੁਤ ਸੋਹਣੀ ਥਣ ਦੀ ਕੁਆਲਿਟੀ। ਬਾਕੀ ਕਰਦੇ ਬਾਈ ਜੀ ਉਹਨਾਂ ਨਾਲ ਗੱਲ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂਜੀ ਹਾਂ, ਵਧੀਆ ਜੀ।
ਮੂੰਹੋਂ ਦੋਂਦੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 10 ਦਿਨ ਜੀ ਅੱਜ।
10 ਦਿਨ।
ਹਾਂਜੀ, ਦੁੱਧ ਹੈ ਜੀ।
ਦੁੱਧ ਤੇ ਆ ਗਈ। ਕਿੰਨਾ ਦੁੱਧ?
ਦੁੱਧ 12 ਕਿਲੋ ਜੀ।
ਐ ਮਿਣਵਾ ਕੰਡੇ ਵਾਲਾ।
ਕੰਡੇ ਵਾਲਾ ਜੀ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ 31 ਕਰਦੇ ਆ ਜੀ।
ਦੇਣ ਲੈਣ?
1.15 ਦੇ ਦਾਂਗੇ।
ਮੋਬਾਈਲ ਨੰਬਰ ਦੱਸ ਦਿਓ।
98769 ਜੀ 29133 ਜੀ।
ਹਾਂ ਠੀਕ ਹੈ ਜੀ।
ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਚੰਗਾ ਕੱਦ ਕਾਠ, 5.5 ਪੌਣੇ 6 ਫੁੱਟ ਦੀ ਹਾਈਟ ਤੇ ਫੇਸ ਕੁਆਲਿਟੀ ਤੇ ਰਿੰਗ ਸਿੰਗ ਤੇ ਕੱਦ ਕਾਠ ਵੱਲੋਂ ਪਿੱਠ ਪੁੜੇ ਵੱਲੋਂ ਕਿਸੇ ਗੱਲੋਂ ਘੱਟ ਨਹੀਂ। ਇਹ ਨਹੀਂ ਫੋਕੀ ਤਾਰੀਫ ਆ। ਦੇਖ ਸਕਦੇ ਹੋ ਤੁਸੀਂ, ਬਾਈ ਦਾ ਕੱਦ ਦੇਖ ਲਓ ਤੇ ਝੋਟੀ ਦਾ ਕੱਦ ਦੇਖ ਲਓ, ਬਹੁਤ ਸੋਹਣੀ ਤੇ ਰਿੰਗ ਸਿੰਗ ਆ ਬਿਲਕੁਲ। 5.5 ਪੌਣੇ 6 ਫੁੱਟ ਦੇ ਲਾਗੇ ਕੱਦ ਆ ਝੋਟੀ ਦਾ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ ਆ। ਜੇ ਅਡਰ ਕੁਆਲਿਟੀ ਦੀ ਗੱਲ ਗਿਣੋ ਤੇ ਬਹੁਤ ਸ਼ਾਨਦਾਰ ਅਡਰ ਕੁਆਲਿਟੀ ਵੇਖਿਓ ਜੀ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰ ਸਕਦੇ ਤੁਸੀਂ ਤੇ ਫੇਸ ਕੁਆਲਿਟੀ ਵੇਖੋ ਤੁਸੀਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਇੱਥੇ ਲਾ ਕੇ ਆ ਜਾਓ। ਆ ਦੋਸਤੋ ਹਾਈਟ ਵੇਖੋ ਝੋਟੀ ਦੀ। ਤੇ ਕਿੰਨਵਾਂ ਸੂਆ ਜੀ?
ਪਹਿਲਾ ਸੂਆ ਜੀ।
ਮੂੰਹੋਂ ਕਿੱਦਾਂ ਜੀ?
ਦੋ ਦੰਦ ਜੀ।
ਦੋ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ।
ਹਾਂਜੀ।
ਕਿੰਨਾ ਬੋਲਾ ਹੀ ਆ ਜਾਣੀ ਕਿ ਐ ਮਿਣਵਾ 15 ਲੀਟਰ ਦੁੱਧ ਕੱਢੂ ਫਿਰ।
ਬੋਲਾ 12 ਕਿਲੋ ਤਿਆਰ ਹੈ ਜੀ। ਐ ਆਰਾਮ ਨਾਲ ਜੀ।
ਕੀ ਡਿਮਾਂਡ ਕਰਦੇ ਹੋ?
1,40,000 ਦੀ ਦੇ ਦਾਂਗੇ ਜੀ।
1.40 ਦੀ ਮੰਗ ਆ ਕੇ ਦੇਣੀ ਆ?
ਹਾਂਜੀ, ਨਾ ਦੇਣੀ ਹੈ ਜੀ, ਇੱਕ ਮੁੱਲ 1.60 ਹੈ ਜੀ।
ਦੇਣੀ। ਅੱਛਾ, ਮੁੱਲ 1.60, ਦੇਣੀ 1.40।
ਹਾਂ ਜੀ।
ਮੋਬਾਈਲ ਨੰਬਰ ਦੱਸ ਦਿਓ।
62396 ਜੀ 08892 ਜੀ।
ਹਾਂਜੀ, ਠੀਕ ਹੈ ਜੀ। ਮੋਹਰਾ ਨਸਲ ਦੀ ਝੋਟੀ ਵੀਰ ਹੋਣਾ ਕੋਲ ਇੱਕ ਹੋਰ ਆ। ਅਡਰ ਕੁਆਲਿਟੀ ਦੇਖੋ, ਫੇਸ ਖੁੱਲਾ ਫੇਸ ਦਿਖਾ ਲਈਏ ਬਈ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਕੱਟੀਆਂ ਵਾਲਾ ਫੇਸ ਆ, ਛੋਟਾ ਜਿਹਾ ਸਿੰਗ ਬਿਲਕੁਲ ਤੇ ਠੰਡੀ ਸੀ। ਤੇ ਮੂੰਹੋਂ ਵੀ ਵੇਖ ਸਕਦੇ ਹੋ ਤੁਸੀਂ, ਦੋ ਦੰਦ ਬਿਲਕੁਲ। ਲੈ ਚਲੋ, ਬਹੁਤ ਸ਼ਾਨਦਾਰ ਝੋਟੀ ਆ। ਇਹਦਾ ਥੋੜਾ ਜਿਹਾ ਕੱਦ ਉਹਦੇ ਨੂੰ ਘੱਟ ਆ, ਬਾਕੀ ਸੋਹਣ ਪੁਣੇ ਦੇ ਵਿੱਚ ਕਾਫੀ ਸੋਹਣੀ ਏ। ਥਣ ਵੱਲੋਂ ਪਿੱਠ ਪੁੜਾ ਲੰਥ ਬਿਲਕੁਲ ਸਹੀ, ਨਿੱਕੀ ਵੱਖੀ ਦੀ ਵੀ ਸ਼ੇਪ ਝੋਟੀ ਆ ਤੇ ਕਾਫੀ ਸ਼ੌਂਕੀਆ ਤੌਰ ਤੇ ਸਾਂਭਣ ਵਾਲੀ ਇਹ ਵੀ। ਤੇ ਇਹਦੀ ਬਾਈ ਤੋਂ ਡਿਟੇਲ ਲੈਨੇ ਪੂਰੀ ਵੀ ਕਿੰਨਵਾਂ ਸੂਆ ਤੇ ਕੀ ਡਿਮਾਂਡ ਆ। ਥਣ ਵੇਖੋ ਤੇ ਐ ਲੱਗਦਾ ਜਿਵੇਂ ਤੀਜੇ ਚੌਥੇ ਸੂਏ ਵਾਲੇ ਦੇ ਹੁੰਦੇ। ਤੇ ਮੂੰਹ ਦਾ ਵੇਖ ਲਈ ਸਾਰਿਆਂ ਦੋ ਦੰਦ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ ਪੰਜਵਾਂ ਦਿਨ ਹੈ ਜੀ।
ਬੋਲੇ 'ਚ ਵੀ ਕਿੰਨਾ ਬੋਲਾ ਜੀ?
ਹਾਂਜੀ ਹਾਂ, 11 ਕਿਲੋ ਜੀ, ਜਮਾ ਖੁੱਲਾ ਦੁੱਧ ਹੈ ਜੀ।
ਕਿੰਨਾ ਦੁੱਧ ਕੱਢੂ ਇਹ?
ਦੁੱਧ ਕੱਢ ਦੂ 14 ਕਿਲੋ ਜੀ।
14 ਕਿਲੋ।
ਹਾਂ ਜੀ, ਹਾਂ ਬਿਲਕੁਲ ਬਰੀਕ ਹੈ ਜੀ।
ਪਤਲੇ ਚੰਮ ਦੀ ਝੋਟੀ ਉਧਰ। ਤੇ ਇਹਦੀ ਡਿਮਾਂਡ ਕੀ ਆ?
1,30,000 ਦੀ ਦੇ ਦਾਂਗੇ ਜੀ।
ਦੇਣੀ ਇੱਕ ਤੀਹ ਦੀ, ਇੱਕ ਵੀਹ ਦੀ।
20 ਦੀ ਦੇ ਦਾਂਗੇ ਜੀ। ਹਾਂ ਜੀ।
ਨੰਬਰ ਦੱਸ ਦਿਓ।
62396 ਜੀ 08892 ਜੀ।
ਹਾਂਜੀ, ਠੀਕ ਹੈ ਜੀ। ਲਓ ਬਾਈ ਹੁਣਾਂ ਕੋਲ ਮੋਹਰਾ ਨਸਲ ਦੀ ਆ ਝੋਟੀ ਆ, ਬਹੁਤ ਸੋਹਣੀ। ਡੱਕ ਲਿਓ ਇੱਕ ਮਿੰਟ। ਖੁੱਲਾ ਸਿੰਗ ਆ, ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੋ, ਜੈਡ ਬਲੈਕ। ਲਈ ਚੱਲੋ ਜੀ। ਤੇ ਮੀਡੀਅਮ ਹਾਈਟ ਦੀ ਆ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਡੱਕ ਲਿਓ ਜੀ। ਬਹੁਤ ਸੋਹਣੀ ਅਡਰ ਕੁਆਲਿਟੀ ਆ। ਤੇ ਬਹਿਣੀ ਵਾਲੇ ਪਾਸੇ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ। ਲੈ ਆਓ ਜੀ। ਬਾਕੀ ਬਾਈ ਜੀ ਹੁਣਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਲੈ ਜਾਓ ਉੱਥੇ ਤੇ ਕੀ ਡਿਮਾਂਡ ਆ। ਝੋਟੀ ਬਹੁਤ ਸੋਹਣੀ ਆ। ਡੰਗਰ ਆ ਜਿੰਨੇ ਵੀ ਅੱਜ ਮੰਡੀ 'ਚ ਵੇਖੇ ਨਾ ਕਾਫੀ ਸੋਹਣੇ ਆ। ਸਿੰਗ ਥੋੜਾ ਜਿਹਾ ਖੁੱਲਾ ਤੇ ਮੀਡੀਅਮ ਹਾਈਟ ਆ। ਤੇ ਬਾਈ ਤੋਂ ਜਾਣਦੇ ਆ ਕਿੰਨਵਾਂ ਸੂਆ, ਕੀ ਰੇਟ ਆ, ਕੀ ਡਿਮਾਂਡ ਆ। ਬੰਨ ਦਿਓ ਜੀ, ਲਾਇਓ ਬੰਨ ਲਓ।
ਆਰਡਰ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਜੀ?
ਸੂਈ ਨੂੰ ਹੋ ਗਏ 15 ਕੁ ਦਿਨ ਜੀ।
ਦੁੱਧ ਤੇ ਆ ਗਈ ਫੁੱਲ।
ਹਾਂਜੀ, ਹੁਣ 12 ਕਿਲੋ, 12 ਕਿਲੋ ਜੀ।
ਕਿੰਨਾ ਦੁੱਧ ਤਿਆਰ ਆ ਜਿਹੜਾ ਆਪਾਂ ਚਵਾ ਸਕਦੇ ਹਾਂ? ਬਿਲਕੁਲ ਸਹੀ ਆ, ਆਮ ਲੋਕੀ ਜ਼ਿਆਦਾ ਕਹਿ ਦਿੰਦੇ ਆ ਇੰਨਾ।
ਹਾਂਜੀ ਹਾਂ, ਨਹੀਂ ਪੱਕਾ ਜੀ 12 ਕਿਲੋ।
ਤੇ ਕੀ ਡਿਮਾਂਡ ਕਰਦੇ ਹੋ?
ਇਹਦਾ 1,15,000 ਰੁਪਏ।
1.15 ਦੇਣ ਲੈਣ?
ਹਾਂਜੀ, ਦੇਣਾ ਪੂਰੇ 12 ਹੀ ਦੇ ਦਾਂਗੇ ਜੀ।
ਅੱਛਾ, ਨੰਬਰ ਦੱਸ ਦਿਓ ਜੀ।
ਹਾਂਜੀ, ਫੋਨ ਨੰਬਰ 98761 ਜੀ 74760।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਤੇ ਮੀਣੀ, ਫੇਸ ਕੁਆਲਿਟੀ ਤਾਂ ਦਿਖਾ ਲੈਣ ਦਿਓ ਜੀ। ਫੇਸ ਕੁਆਲਿਟੀ ਦੋਸਤੋ, ਪਤਲੀ ਬੂਥੀ ਆ ਤੇ ਮੀਣੀ ਝੋਟੀ ਜਿਹਨੂੰ ਕਹਿ ਦਿੰਦੇ ਆ। ਸਿੰਗ ਹਿਲਦੇ ਬਾਈ? ਸਿੰਗ ਹਿਲਦੇ ਆ ਮੀਣੀ ਦੇ ਵਿੱਚ, ਤੇ ਚੰਗਾ ਸੋਹਣਾ ਪਿੱਠ ਪੁੜਾ ਹੈ ਝੋਟੀ ਦਾ ਤੇ ਗੱਬਣ ਝੋਟੀ ਆ, ਮੰਜਾ ਡਹਿੰਦਾ। ਆਰਡਰ ਕੁਆਲਿਟੀ ਦੇਖੋ ਤੁਸੀਂ ਦੋਸਤੋ, ਕਾਫੀ ਸ਼ਾਨਦਾਰ ਆਰਡਰ ਕੁਆਲਿਟੀ ਆ। ਲੈ ਬਾਈ ਕੋਨੀ। ਤੇ ਪਤਲੇ ਚੰਮ ਦੀ ਆ, ਨਾੜਾਂ ਦੀਦੀਆਂ ਵੇਚਦੀ ਤੇ ਮੱਥੇ ਤੇ ਮਾੜੀ ਜੀ ਬੱਲੀ ਆ, ਤੇ ਬਾਕੀ ਅੱਖਾਂ ਵੀ ਜੈਡ ਬਲੈਕ ਆ ਸਾਰੀ। ਹਾਂਜੀ, ਬੰਦ ਹੋ ਜੀ, ਬੰਦ ਹੋ, ਜੈਡ ਬਲੈਕ। ਤੇ ਨਾੜਾਂ ਝੋਟੀ ਦੇ ਵਿੱਚ ਦੀਦੀ ਦੀਆਂ, ਨਿੱਕੀ ਵੱਖੀ ਦੀ ਬਿਲਕੁਲ ਹੈਗੀ ਆ ਮੀਣੀ ਮੱਝ ਜਿਹਨੂੰ ਕਹਿੰਦੇ। ਸਿੰਗ ਬਾਈਆਂ ਦਾ ਹਿਲਦੇ ਆ। ਉਲਟ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ, ਕਾਫੀ ਸਪੇਸ ਤੇ ਕਾਫੀ ਸੋਹਣੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਵੇਂ ਸੂਏ ਦੀ ਗੱਭਣ ਹੈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਦੂਜੇ ਸੂਏ ਦਾ ਕੀ ਰਿਕਾਰਡ ਇਹਦਾ?
ਇਹਦਾ ਹੈਗਾ 14-15 ਕਿਲੋ ਦਾ ਜੀ।
ਐਰਕਾ ਕੀ ਜਾਊਗੀ ਜੀ?
ਐਤਕੀ ਵੀ ਦੇ ਦੂ ਜੀ 15-16 ਕਿਲੋ ਦਾ।
15-16 ਕਿਲੋ, ਠੀਕ ਹੈ।
ਹਾਂਜੀ ਹਾਂ,
ਕੀ ਡਿਮਾਂਡ ਕਰਦੇ ਹੋ?
ਇਹਦਾ 1.30 ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਵੈਸੇ?
ਇਹ ਲੈ ਲਓ 10 ਕੁ ਦਿਨ ਜੀ।
ਫਿਰ ਉਹਨਾਂ ਦਿਨਾਂ ਦਾ ਬਣ ਜੂ।
ਹਾਂਜੀ ਹਾਂਜੀ, ਦੇਣ ਲੈਣ ਕਰ ਦਾਂਗੇ 1.10 ਦੀ ਜੀ ਇਹ।
ਇੱਕ ਦੀ ਡਿਮਾਂਡ ਦੇਣ ਲੈਣ? ਇੱਕ ਦਸ ਦੀ।
ਹਾਂਜੀ, 98761 ਜੀ 74760।
ਨੰਬਰ ਦੱਸ ਦਿਓ ਜੀ। ਹਾਂਜੀ, ਠੀਕ ਹੈ ਜੀ, ਮਿਹਰਬਾਨੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਫੇਸ ਕੁਆਲਿਟੀ ਵੇਖੋ ਤੁਸੀਂ, ਰਿੰਗ ਸਿੰਗ, ਪਤਲੀ ਬੂਥੀ ਤੇ ਚੰਗੀ ਹਾਈਟ, ਚੰਗਾ ਪਿੱਠ ਪੁੜਾ ਤੇ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਖੋਲੀ ਵੀਰ ਮੜਾ। ਤੇ ਆਰਡਰ ਕੁਆਲਿਟੀ ਕਰਮਾਂ ਦੀ ਬਹੁਤ ਸੋਹਣੀ ਜ਼ਬਰਦਸਤ ਆ। ਐਨੂੰ ਤੋਰਿਓ ਮੜਾ। ਤੇ ਚੰਗੀ ਹਾਈਟ ਆ, ਬਾਈ ਦੀ ਹਾਈਟ ਦੇਖ ਲਓ ਤੇ ਮਾਈ ਦੀ ਹਾਈਟ ਦੇਖ ਲਓ, 5 5.5 6 ਫੁੱਟ ਦੀ ਹਾਈਟ ਆ ਮਾਈ ਦੀ। ਆਰਡਰ ਕੁਆਲਿਟੀ ਦੇਖੋ ਦੋਸਤੋ, ਬਹੁਤ ਸ਼ਾਨਦਾਰ। ਲੈ ਬਾਈ, ਚੰਗਾ ਪਿੱਠ ਪੁੜਾ ਤੇ ਚੰਗਾ ਕੱਦ ਕਾਠ, ਚੰਗੀ ਫੇਸ ਕੁਆਲਿਟੀ। ਮੰਡੀ ਦੇ ਵਿੱਚੋਂ ਵੀਡੀਓ ਬਣਾਈਆਂ, ਬਹੁਤ ਸੋਹਣੀ ਮੱਝ ਲੱਗੀ ਆ ਤੇ ਤਦੇ ਕਰਕੇ ਆਰਡਰ ਕੁਆਲਿਟੀ ਦੇਖੋ ਦੋਸਤੋ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਆ ਕਰਕੇ ਤੇ ਫੇਸ ਕੁਆਲਿਟੀ ਬਿਲਕੁਲ ਠੰਡੀ ਸੀ। ਸਤਿ ਸ਼੍ਰੀ ਅਕਾਲ ਵੀਰ ਜੀ।
ਮੂੰਹ ਕਿੰਨੀ ਆ?
ਛਿੱਗੀ ਛਿੱਗੀ।
ਮੂੰਹ ਵੀ ਦੋਸਤੋ ਛਿੱਗੀ ਜੋ ਦਿਖਾਈ ਬਾਈ।
ਨਾ ਨਾ, ਕਹਿੰਦੀ ਨਹੀਂ ਕੁਛ, ਛੱਡ ਦੇ ਬਾਈ।
ਲੈ ਦੇਖ ਸਕਦੇ ਦੋਸਤੋ, ਮੂੰਹ ਵੀ ਛਿੱਗੀ ਐ, ਠੰਡੀ ਸੀਲ ਆ, ਬਿਲਕੁਲ ਰੱਸੇ ਤੋਂ ਬਿਨਾਂ ਛੱਡੀ। ਕਿੰਨੇ ਦਿਨ ਹੋ ਗਏ ਵੀਰ ਜੀ ਵਿਆਹੀ ਨੂੰ?
ਇਹਨੂੰ ਅੱਠਵਾਂ ਦਿਨ ਹੈ ਜੀ।
ਅੱਠਵਾਂ ਦਿਨ। ਕਿੰਨਵਾਂ ਸੂਆ ਇਹ?
ਦੂਜਾ।
ਦੂਜਾ ਸੂਆ। ਕਿੰਨਾ ਦੁੱਧ ਤਿਆਰ ਆ?
ਦੁੱਧ 16 ਕਿਲੋ ਨੈਟ ਤਿਆਰ ਆ ਜੀ, ਇਸ ਟਾਈਮ ਤਿਆਰ ਆ।
ਐ ਟਾਈਮ ਵਧਣਾ, ਕੱਦ ਕਾਠ ਤਾਂ ਵਧਣਾ ਅਜੇ, ਅਜੇ ਤਾਂ ਤਾਜੀ ਆ, ਨਾਲੇ ਇੱਕ ਮੌਸਮ ਵੀ ਨਹੀਂ ਸਹੀ ਹੋਣ ਦਿਆ।
ਹਾਂ ਹਾਂ ਵੀਰੇ, ਇਹ ਤਾਂ ਤਾਜੀ ਆ ਹਜੇ ਤਾਂ। ਹਾਂ, ਹੁਣ ਤਾਂ ਮੌਸਮ ਸਹੀ ਹੋਣਾ ਹਜੇ ਤਾਂ।
ਹਾਂ, ਤਾਂ ਕੀ ਡਿਮਾਂਡ ਕਰਦੇ ਜੋ?
ਮੁੱਲ ਤਾਂ ਦੋ ਕਰਦੇ ਸੀਗੇ ਜੀ, 80 ਦੀ ਦੇ ਦਾਂਗੇ ਇੱਕ।
ਦੇਣ ਲੈਣ ਨੰਬਰ ਦੱਸ ਦਿਓ।
98157 49147।
ਹਾਂਜੀ, ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਚੰਗਾ ਥਣ ਲੱਗਾ, ਵੇਖ ਸਕਦੇ ਤੁਸੀਂ। ਅਡਰ ਕੁਆਲਿਟੀ ਤੇ ਪਿੱਠ ਪੋੜਾ ਵੀ ਕਾਫੀ ਸ਼ਾਨਦਾਰ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਤੇ ਵੀ ਸ਼ੇਪ ਦੇ ਵਿੱਚ ਝੋਟੀ ਆ, ਅੱਗੋਂ ਪਤਲੀ ਪਿੱਛੋਂ ਭਾਰੀ ਤੇ ਚੰਗਾ ਸੋਹਣਾ ਪਿੱਠ ਪੂੜਾ, ਚੰਗਾ ਕੱਦ ਲਾਇਆ ਬਾਈ। ਬਾਈ ਦਾ ਕੱਦ ਵੇਖ ਲਓ, ਝੋਟੀ ਦਾ ਕੱਦ ਵੇਖ ਲਓ। ਪਤਲਾ ਸਿੰਗ ਆ, ਥੋੜਾ ਜਿਹਾ ਖੁੱਲਾ ਹੈ ਤੇ ਸ਼ੌਂਕੀਆ ਤੋਰ ਵਾਲੀ ਝੋਟੀ ਆ, ਬਹੁਤ ਸੋਹਣੀ। ਤੇ ਮੂੰਹ ਬਾਈ ਆਂਦਾ ਦੋ ਦੰਦ ਆ। ਤੇ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਤੇ ਕੀ ਦੁੱਧ ਤਿਆਰ ਆ। ਆ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ।
ਮੂੰਹੋਂ ਦੋ ਦੰਦ ਆ ਜੀ।
ਦੁੱਗੀ ਆ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਤੇ ਕਿੰਨੇ ਬੋਲਾ ਹੈ?
ਛੇਵਾਂ ਦਿਨ ਆ ਵੀਰੇ। 12 ਕਿਲੋ ਕੰਡੇ ਦਾ।
ਮਿਣਵਾ ਕੰਡੇ ਵਾਲਾ। ਕਿੰਨਾ ਦੁੱਧ ਕਰ ਜੂਗੀ?
15 ਦੂਰ ਆਰਾਮ ਨਾਲ ਵੀਰੇ, ਹਰਿਆਣੇ ਦੀ ਕੱਟੀ ਆ।
15 ਦੋ। ਠੀਕ ਹੈ ਜੀ। ਕੱਦ ਕਾਠ ਦਾ ਜਾਂ ਬਣ ਜੂਗੀ ਝੋਟੀ ਆ ਵਾਜੂ ਮੂੰਹ।
ਹੈ ਦੁੱਗੀ ਆ ਨਾ, 2.5 2.75 ਸਾਲ ਦੀ।
ਤੇ ਕੀ ਡਿਮਾਂਡ ਕਰਦੇ ਜੋ?
ਮੁੱਲ ਤਾਂ 1.30 ਹੈ ਜੀ, 15 ਦੀ ਦੇਣੀ ਆ।
ਦੇਣ ਲੈਣ ਮੋਬਾਈਲ ਨੰਬਰ ਦੱਸਿਓ।
9988 8125।
ਠੀਕ ਹੈ ਜੀ। ਲਓ ਦੋਸਤੋ, HF ਦੇ ਵਿੱਚ ਗਾਂ ਹੈ, ਅਡਰ ਕੁਆਲਿਟੀ ਦੇਖੋ ਤੇ ਚੰਗਾ ਸੋਹਣਾ ਕੱਦ ਕਾਠ ਆ, ਬੋਦੀ ਵਾਲੀ ਗਾਂ ਹੈ ਤੇ ਮੱਝਾਂ ਵਰਗਾ ਟਾਈਟ ਅਡਰ ਆ। ਡੱਕ ਲਿਓ ਜੀ, ਡੱਕ ਲਿਓ, ਡੱਕ ਲਿਓ। ਇੱਕ ਤਾਂ ਢਿੱਲ ਨਹੀਂ ਹੈਗੀ, ਨਹੀਂ ਤੇ ਆਮ ਢਲਕਦਾ ਫਿਰਦਾ ਉਦਾਂ ਦਾ ਨਹੀਂ ਹੈ। ਨਾੜਾਂ ਦੀਆਂ ਹਵਾਨੇ ਵਿੱਚ ਦੀ ਦੇਖ ਸਕਦੇ ਹੋ ਤੁਸੀਂ ਤੇ ਥਣਾਂ ਦੀ ਕੁਆਲਿਟੀ ਦੇਖੋ ਤੁਸੀਂ, ਬਹੁਤ ਸ਼ਾਨਦਾਰ ਬੋਦੀ ਵਾਲੀ, ਜੈਡ ਬਲੈਕ, ਜੈਡ ਬਲੈਕ ਨਹੀਂ ਗੀ, ਬਲੈਕ ਵਾਈਟ ਆ ਤੇ ਚੰਗੀ ਲੈਂਥ ਆ ਤੇ ਚੰਗੀ ਹਾਈਟ ਆ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖੋ ਦੋਸਤੋ। ਤੇ ਬਾਕੀ ਕਰਦੇ ਭਾਊ ਜੀ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਠੀਕ ਆ।
ਐਨੋ ਜੀ। ਕਿੰਨਵਾਂ ਸੂਆ ਜੀ?
ਦੂਜਾ ਸੂਆ ਵੀਰ,
ਕਿੰਨੇ ਦਿਨ ਹੋ ਗਏ ਜੀ?
ਅੱਜ 5-4 ਦਿਨ ਹੋ ਗਏ ਬੱਚੀ ਮਗਰ।
ਅਡਰ ਕੁਆਲਿਟੀ ਬਹੁਤ ਸੋਹਣੀ ਹੈ। ਮਗਰ ਵੱਛੀ ਹੈ ਜੀ, ਚੰਗੇ ਟੀਕੇ ਦੀ ਆ ਲੱਗਦਾ। ਠੀਕ। ਕਿੰਨਾ ਦੁੱਧ ਤਿਆਰ ਆ?
ਹੁਣ 26 ਕਿਲੋ ਤਿਆਰ ਆ,
ਮਿਣਵਾ ਕਿੰਨਾ ਕਰ ਜੂਗੀ?
30 ਕਿਲੋ ਕਰ।
30 ਕਿਲੋ। ਕੀ ਡਿਮਾਂਡ ਕਰਦੇ ਜੋ?
ਇਹਦਾ 1.5 ਕਰਦਾ ਬਸ, ਦੇਣ ਲੈਣ ਬਸ ਦੇ ਦਿਆਂ, ਕੋਈ ਮਾਨਤਾਨ ਕਰ ਦੇ।
ਦੇਣ ਲੈਣ? ਠੀਕ ਹੈ, ਨੰਬਰ ਦੱਸ ਦਿਓ ਜੀ।
9948 62923।
ਹਾਂਜੀ, ਠੀਕ ਹੈ।